ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ। ਦੋਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੁਈ ਹੈ।
ਹੋਏ। ਹਾਂ, ਹੋਈ ਉਚਾਰਨ ਕਰਨਾ, ਆਮ ਪਾਠੀ ਸਿੰਘ ਹੋਈ ਕਹਿ ਜਾਂਦੇ ਆ, ਆਨੰਦ ਰੂਪ ਹੋਈ ਹੈ।
ਉਬਰੇ ਬਾਲ ਗੋਪਾਲ ਰਹਾਉ।
ਉਬਰੇ ਬਾਲ, ਇੱਥੇ ਠਮਕ ਲਾ ਜਾਂਦੇ, ਗੋਪਾਲ।
ਭਈ ਕਲਿਆਣ ਆਨੰਦ ਰੂਪ ਹੁਈ ਹੈ, ਉਬਰੇ ਬਾਲ ਗੋਪਾਲ ਰਹਾਉ। ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਕਸ ਕੇ ਨਹੀਂ ਬੋਲਣਾ, ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ।
ਗੂਜਰੀ ਮਹੱਲਾ ਪੰਜਵਾ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਿਕ ਰੰਗ ਮਾਇਆ ਕੇ ਪੇਖੇ,
ਅਨਿਕ ਅਨਿਕ ਰੰਗ ਮਾਇਆ ਕੇ ਪਿੱਛੇ,
ਕਿਸ ਸਾਥ ਨਾ ਚਾਲੈ ਭੋਰਾ। ਠਾਕੁਰ ਤੁਝ ਬਿਨ ਆਹਿ ਨਾ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ,
ਮੋਹ ਅਨਾਥ ਨਿਰਗੁਣ ਗੁਣ ਨਾਹੀ।
ਮੈਂ ਆਹਿਓ ਤੁਮਾਰਾ ਤੁਮਰਾ ਧੋਰਾ।
ਮੈਂ ਆਹਿਓ ਤੁਮਰਾ ਧੋਰਾ।
ਰਹਾਉ। ਬਲ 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 ਚਰਨ ਤੁਮਾਰੇ,
ਬਾਲ ਬਾਲ ਪੋਲੇ ਉਚਾਰਨ, ਬਲ ਬਲ ਨਹੀਂ ਕਹਿਣਾ। ਬਾਲ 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 ਚਰਨ ਤੁਮਾਰੇ।
ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ,
ਸੰਗ ਨਹੀਂ ਕਹਿ ਦੇਣਾ ਘੱਗਾ ਲਾ ਕੇ, ਸਾਧ ਸੰਗ। ਸੰਗ ਤਾਂ ਗਲੇ ਨੂੰ ਕਹਿੰਦੇ ਆ, ਸੰਗ ਕਹਿਣਾ। ਸਾਧ ਸੰਗ ਨਾਨਕ ਦਰਸ ਪਾਇਓ।
ਬਿਨਸਿਓ ਸਗਲ ਨਿਹੋਰਾ।
ਗੂਜਰੀ ਮਹੱਲਾ ਪੰਜਵਾ। ਆਲ ਜਾਲ ਭ੍ਰਮ ਮੋਹ ਤਜਾਵੈ। ਆਲ ਜਾਲ ਭ੍ਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ਼ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਟੂਟੈ ਮਾਇਆ ਬੰਧ, ਬਿਸਰਨਾ ਕਬ ਹੂੰ ਜਾਈ। ਰਹਾਉ। ਕਰਤ ਕਰਤ ਅਨਿਕ ਬਹੁ ਭਾਤੀ, ਨਿੱਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਭਵਜਲ ਪਾਰ ਪਰਾਈ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਭਵਜਲ ਪਾਰ ਪਰਾਈ।
ਗੂਜਰੀ ਮਹੱਲਾ ਪੰਜਵਾ। ਖਿਨ ਮਹਿ ਥਾਪ ਉਥਾਪਨ ਹਾਰਾ, ਕੀਮਤ ਜਾਏ ਨਾ ਕਰੀ। ਰਾਜਾ ਰੰਕ ਕਰੈ ਖੇਨ ਭੀਤਰ।
ਰਾਜਾ ਰੰਗ, ਰਾਜਾ ਰੰਕ, ਐ ਥੋੜਾ ਜਿਹਾ ਨਖੇਰ ਕੇ ਬੋਲਣਾ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ।
ਹਾਂ, ਰਾਜਾ ਪਦ ਤੇ ਯਮਕੀ ਲਾ ਦੋ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ। ਨੀਚਹਿ ਜੋਤ ਧਰੀ, ਧਿਆਈਐ ਆਪਣੋ ਸਦਾ ਹਰੀ।
ਧਿਆਈਐ, ਇੱਥੇ ਵਿਸਰਾਮ, ਆਪਣੋ ਸਦਾ ਹਰੀ।
ਸੋਚ ਅੰਦੇਸਾ ਤਾ ਕਾ ਕਹਾ ਕਰੀਐ, ਜਾ ਮਹਿ ਏਕ ਘਰੀ। ਰਹਾਉ। ਤੁਮਰੀ ਟੇਕ ਤੁਮਾ ਤੁਮ ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਮਨ ਸਰਨ ਤੁਮਾਰੈ ਪਰੀ। ਚੇ ਅਚੇਤ ਇਆਨੇ ਬਾਰਿਕ ਨਾਨਕ।
ਹਮ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਚੇਤ ਇਆਨੇ ਬਾਰਿਕ, ਇੱਥੇ ਠਮਕ ਹੈ। ਨਾਨਕ ਹਮ, ਇੱਥੇ ਵਿਸਰਾਮ।
ਅਚੇਤ ਇਆਨੇ ਬਾਰਿਕ ਨਾਨਕ ਹਮ, ਤੁਮ ਰਾਖਹੁ ਧਾਰ ਕਰੀ।
ਆਮ ਪਾਠੀ ਆਂਦੇ ਹਮ ਤੁਮ ਰਾਖੋ ਧਾਰ ਕਰੀ।
ਗੂਜਰੀ ਮਹੱਲਾ ਪੰਜਵਾ। ਤੂੰ ਦਾਤਾ ਜੀਆ ਸਭਨਾ ਕਾ, ਬਸਹੁ ਮੇਰੇ ਮਨ ਮਾਹੀ।
ਸਭਨਾ ਨਹੀਂ ਬੋਲਣਾ, ਇਹਨਾਂ ਦੀ ਮਿਹਨਤ ਕਰੋ ਪਦਾਂ ਦੀ। ਸਭ ਸਭ, ਤੋਜ ਤੋਜ, ਬੰਦ ਬੰਦ, ਇਹ ਪਦਾਂ ਦੀ ਮਿਹਨਤ ਚਾਹੀਦੀ ਹੈ। ਪ੍ਰਭ ਪ੍ਰਭ, ਇਹ ਸ਼ੁੱਧ ਕਰੋ।
ਚਰਨ ਕਮਲ ਰਿਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਜਿੱਥੇ ਆਪਾਂ ਦੱਦਾ ਧੱਦਾ ਬੋਲਣਾ ਹੁੰਦਾ ਉੱਥੇ ਦੱਦਾ ਬੋਲ ਜਾਂਦੇ ਆ, ਜਿੱਥੇ ਦੱਦਾ ਬੋਲਣਾ ਹੁੰਦਾ ਇੱਥੇ ਇੱਥੇ ਰਿੱਧ ਕਹਿ ਜਾਂਦੇ ਆ। ਰੇਦ ਇੱਥੇ ਦੱਦੇ ਨਾਲ ਉਚਾਰਨ ਕਰਨਾ ਸ਼ੁੱਧ। ਰੇਦ ਮਾਹਿ ਸਮਾਏ, ਚਰਨ ਕਮਲ ਰੇਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਠਾਕੁਰ ਜਾ ਸਿਮਰਾ ਤੂੰ ਤਾਹੀ, ਕਰ ਕਿਰਪਾ।
ਵਿਸਰਾਮ।
ਠਾਕੁਰ ਪਦ ਤੇ ਠਾਕੁਰ ਜਾ ਸਿਮਰਾ ਤੂੰ ਤਾਹੀ।
ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ,
ਨਾਨਕ ਟੇਕ ਭਈ ਕਰਤੇ ਕੀ।
ਹੋਰ ਆਸ ਬਿਡਾਣੀ ਲਾਹੀ।
ਹੋਰ ਆਸ ਬਿਨਾਣੀ ਲਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।